ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ DC KHAROD. ਤੇ ਸਵੇਰੇ ਲਗਭਗ ਛੇ ਵਜੇ ਤੋਂ ਬੰਦੇ ਨੂੰ ਫੋਨ ਕਰਦਾ ਆ ਰਿਹਾ ਵੀ ਭਾਈ ਹੋ ਜਾ ਤਿਆਰ, ਅੱਧੇ ਘੰਟੇ 'ਚ ਆ ਗਿਆ ਮੈਂ। ਤੇ ਉਹ ਅੱਧਾ ਘੰਟਾ ਨਾ ਉਹਦਾ ਹੋ ਰਿਹਾ, ਮੈਂ ਜ਼ਰੂਰ ਅੱਧਾ ਅੱਧਾ ਘੰਟਾ ਕਰਕੇ ਲਗਭਗ ਨੌ ਦਸ ਵੱਜ ਗਏ ਹੁਣ। ਤੇ ਅੱਧੇ ਅੱਧੇ ਘੰਟੇ ਨੇ ਸੁੱਕਣੇ ਪਾਇਆ ਰੱਖੇ ਆ। ਡਾਕਟਰ ਹੇਮਰਾਜ ਦੀ ਵੇਟ ਕਰ ਰਿਹਾ, ਮੇਰੇ ਖਾਸ ਦੋਸਤ ਦੀ। ਤੇ ਇਹ ਪਾਰਕ ਆ ਅਮਨ ਵਿਹਾਰ ਪੰਚਾਇਤ ਦੀ, ਤੇ ਬਹੁਤ ਸੋਹਣੀ ਪਾਰਕ ਬਣੀ ਆ। ਆਉਣ ਵਾਲੇ ਦਿਨਾਂ ਵਿੱਚ ਇੱਥੇ ਆ ਚਿੜੀਆਂ, ਗਟਾਰਾਂ, ਟਟੀਰੀਆਂ ਹੋਰ ਵਧਣਗੀਆਂ, ਕਿਉਂਕਿ ਜਿਵੇਂ ਜਿਵੇਂ ਬੂਟੇ ਬੜੇ ਹੋਣਗੇ, ਕੁਦਰਤੀ ਚੀਜ਼ਾਂ ਵੱਧ ਜਾਣੀਆਂ ਨੇ, ਫਿਰ ਮਾਹੌਲ ਹੋਰ ਵਧੀਆ ਲੱਗੂਗਾ, ਸ਼ੋਅ ਹੋਰ ਵਧੀਆ ਲੱਗੂਗੀ। ਬਾਕੀ ਆਹ ਕਲੋਨੀ ਕਲੋਨੀ ਵਾਲਿਆਂ ਨੂੰ ਤਾਂ ਫਾਇਦਾ ਹੋ ਗਿਆ, ਇਹਨਾਂ ਦੇ ਪਲਾਟਾਂ ਦੇ ਰੇਟ ਵੱਧ ਗਏ ਇੱਥੇ ਪਾਰਕ ਬਣਨ ਕਰਕੇ। ਮਤਲਬ ਕਹਿਣ ਦਾ ਮਤਲਬ ਆ, ਜਦੋਂ ਕੋਈ ਵਿਕਾਸ ਹੁੰਦਾ, ਚੰਗੀ ਚੀਜ਼ ਬਣਦੀ ਆ ਨਾ, ਉਹਦਾ ਫਾਇਦਾ ਹੀ ਹੁੰਦਾ। ਅਸਲ ਵਿੱਚ ਲੋੜ ਵੀ ਇਹੀ ਚੀਜ਼ਾਂ ਦੀ ਆ। ਪਹਿਲਾਂ ਕਲੋਨੀਆਂ ਜਿਹੜੀਆਂ ਬਣੀਆਂ ਨੇ, ਉਹਨਾਂ 'ਚ ਕਿਤੇ ਪਾਰਕ ਜਲਦੀ ਮਿਲਦੀ ਨਹੀਂ, ਲੱਭਦੀ ਨਹੀਂ, ਜਗ੍ਹਾ ਨਹੀਂ ਹੁੰਦੀ। ਪਰ ਗਰੀਨਰੀ ਬਹੁਤ ਜ਼ਰੂਰੀ ਆ, ਲਾਇਬ੍ਰੇਰੀਆਂ ਜ਼ਰੂਰੀ ਨੇ, ਗਰਾਊਂਡ ਜ਼ਰੂਰੀ ਨੇ। ਗਲੀਆਂ ਨਾਲੀਆਂ ਤਾਂ ਸੱਤਰ ਸਾਲਾਂ ਤੋਂ ਬਣਦੀਆਂ ਆ ਰਹੀਆਂ ਨੇ, ਪਰ ਇਹ ਚੀਜ਼ਾਂ ਜ਼ਿਆਦਾ ਜ਼ਰੂਰੀ ਨੇ, ਪਾਰਕਾਂ, ਲਾਇਬ੍ਰੇਰੀਆਂ, ਗਰਾਊਂਡ, ਤਾਂ ਕਿ ਮੈਂਟਲੀ ਅਤੇ ਫਿਜ਼ੀਕਲ ਗਰੋਥ ਹੋ ਸਕੇ। ਬਜ਼ੁਰਗਾਂ ਵਾਸਤੇ ਸੈਰ ਸੈਰ ਕਰਨ ਲਈ ਪਾਰਕ ਚੰਗੀ ਚੀਜ਼ ਆ, ਸਾਰਿਆਂ ਲਈ ਉਹ ਆ, ਪਰ ਅਤੇ ਇਹ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ। ਬਾਕੀ ਡਾਕਟਰ ਹੇਮਰਾਜ ਨੂੰ ਬੇਨਤੀ ਆ ਵੀ ਭਾਈ ਜਲਦੀ ਆ ਜਾਇਆ ਕਰ ਯਾਰ, ਲੇਟ ਨਾ ਕਰਾਇਆ ਕਰ। ਹਰ ਵਾਰ ਦੀ ਤਰ੍ਹਾਂ ਆਈ ਵਾਰੀ ਆਪਾਂ ਲੇਟ ਹੋ ਜਾਂਦੇ ਹਾਂ। ਸਾਜਰੇ ਉੱਠਿਆ ਕਰੋ ਡਾਕਟਰ ਸਾਹਿਬ। ਵੈਸੇ ਤਾਂ ਮੈਨੂੰ ਪਤਾ ਵੀ ਤੁਸੀਂ ਪੰਜ ਵਜੇ ਉੱਠ ਜਾਂਦੇ ਹੋ, ਪਰ ਤਿਆਰ ਹੋਣ ਨੂੰ ਪਤਾ ਨਹੀਂ ਕੀ ਤੁਹਾਨੇ ਮੇਕਅਪ ਕਰਨਾ ਹੁੰਦਾ, ਇੰਨਾ ਟਾਈਮ ਕਿਉਂ ਲਾ ਦਿੰਦੇ ਹੋ? ਆਹ ਦੇਖੋ, ਗੋਲ ਝੁਕਾਰਾ ਜਿਹਾ ਕਰਕੇ ਬੂਟੇ ਲਾਏ ਵੇ ਆ। ਆਉਣ ਵਾਲੇ ਦਿਨਾਂ 'ਚ ਇਹਦੀ ਡੈਕੋਰੇਸ਼ਨ ਵਧਣੀ ਆ ਹੋਰ ਕਾਫੀ ਜ਼ਿਆਦਾ, ਕਿਉਂਕਿ ਮੈਨੂੰ ਤਾਂ ਚਲੋ ਪਤਾ ਵੀ ਇਹ ਕੀ ਕੀ ਸੋਚ ਰੱਖਿਆ ਬਾਈ ਨੇ, ਹਰਪਾਲ ਬਾਈ ਨੇ। ਚੰਗੇ ਬੰਦਿਆਂ ਦੀ ਲੋੜ ਆ ਸਮਾਜ ਨੂੰ, ਚੰਗੇ ਬੰਦਿਆਂ ਨੂੰ ਪ੍ਰਮੋਟ ਕਰਿਆ ਕਰੋ ਬਾਈ, ਕਿਉਂਕਿ ਜੇ ਚੰਗੇ ਚੰਗੀ ਸੋਚ ਨੂੰ ਪ੍ਰਮੋਟ ਕਰਾਂਗੇ ਤਾਂ ਹੀ ਸਮਾਜ ਬਦਲੂਗਾ, ਸਿਸਟਮ ਬਦਲੂਗਾ। ਜੇ ਆਪਾਂ ਉਹੀ ਖਾਣ ਪੀਣ, ਦਾਰੂਆਂ ਜਾਂ ਹੋਰ ਨਸ਼ੇੜੀ ਚੀਜ਼ਾਂ ਨੂੰ, ਨਸ਼ੇੜੀ ਲੋਕਾਂ ਨੂੰ ਜਾਂ ਪ੍ਰਮੋਟ ਕਰਾਂਗੇ, ਤਾਂ ਫਿਰ ਉਹੋ ਜਿਹਾ ਸਮਾਜ ਬਣੂਗਾ। ਚੰਗੇ ਲੋਕਾਂ ਨੂੰ ਪ੍ਰਮੋਟ ਕਰਨ ਨਾਲ ਚੰਗੀ ਚੰਗੀ ਆਪਾਂ ਨੂੰ ਚੀਜ਼ ਮਿਲੂਗੀ। ਜਿਵੇਂ ਆਹ ਏਰੀਏ ਨੂੰ ਪਾਰਕ ਮਿਲੀ ਆ, ਅਤੇ ਐਵੇਂ ਹੀ ਹੋਰ ਪਿੰਡਾਂ 'ਚ ਜਿਹੜੇ ਸਾਡੇ ਮੁੰਡੇ ਵਧੀਆ ਕੰਮ ਕਰ ਰਹੇ ਨੇ, ਸਾਰਿਆਂ ਦੀ ਉਹ ਤਾਰੀਫ ਕਰਦੇ ਹਾਂ ਆਪਾਂ, ਜਿਹੜੇ ਵਧੀਆ ਕਰ ਰਹੇ ਨੇ ਕੰਮ। ਅਤੇ ਤੁਹਾਡੇ ਸਾਹਮਣੇ ਆ, ਆਹ ਕਲੋਨੀ ਵਾਲਿਆਂ ਨੂੰ ਮੌਜ ਆ, ਧੜਾ ਧੜ ਪਲਾਟ ਵੀ ਵਿਕਣ ਲੱਗ ਗਿਆ ਇੱਥੇ, ਕਿਉਂਕਿ ਅਗਲਾ ਕਹਿੰਦਾ ਯਾਰ ਨਾਲ ਪਾਰਕ ਆ ਵੀ ਸੈਰ ਕਰਨ ਨੂੰ, ਕਿਉਂਕਿ ਆਮ ਤੌਰ 'ਤੇ ਸ਼ਹਿਰਾਂ 'ਚ ਵਿਹੜਾ ਘੱਟ ਹੁੰਦਾ ਨਾ, ਜਗ੍ਹਾ ਘੱਟ ਹੁੰਦੀ ਆ, ਤਾਂ ਬੰਦਾ ਕਹਿੰਦਾ ਯਾਰ ਸੈਰ ਕਰਨ ਨੂੰ ਨਾਲ ਹੀ ਆ ਪਾਰਕ। ਉਹ ਚੀਜ਼ ਦਾ ਵੀ ਲੋਕਾਂ ਨੂੰ ਬੈਨੀਫਿਟ ਆ। ਸੜਕ ਬਣ ਗਈ ਸੱਚੋਂ, ਆਹ ਸਾਹਮਣੇ ਰਾਤ ਹੀ ਬਣ ਗਈ, ਆਇਓ ਦਿਖਾਉਣਾ ਤੁਹਾਨੂੰ। ਮੈਨੂੰ ਲੱਗਦਾ ਕੱਲ੍ਹ ਕੱਲ੍ਹ ਜਾਂ ਪਰਸੋਂ ਹੀ ਬਣੀ ਆ। ਅਤੇ ਡਾਕਟਰ ਹੇਮਰਾਜ ਜੀ, ਇਹ ਵੀਡੀਓ 'ਚ ਵਾਰ-ਵਾਰ ਕਹਿੰਦਾ ਰਹੂੰਗਾ ਮੈਂ ਵੀ ਭਾਈ ਜਲਦੀ ਉੱਠਿਆ ਕਰੋ, ਜਲਦੀ ਤਿਆਰ ਹੋਇਆ ਕਰੋ, ਤਾਂ ਜੋ ਜਲਦੀ ਜਲਦੀ ਕੰਮ ਨਿਬੜ ਸਕਣ। ਸਮਾਂ ਘੱਟ ਆ, ਕੰਮ ਜ਼ਿਆਦੇ ਆ। ਆਹ ਦੇਖੋ ਤਾਜ਼ੀ ਲੁੱਕ ਪਈ ਵੀ ਆ, ਇਹ ਸੜਕ ਬਣ ਗਈ। ਜਿਨ੍ਹਾਂ ਨੇ ਪਹਿਲਾਂ ਪਲਾਟ ਲੈ ਰੱਖੇ ਆ ਇੱਥੇ, ਉਹਨਾਂ ਦੀ ਤਾਂ ਚਾਂਦੀ ਬਣ ਗਈ ਬਈ, ਰੇਟ ਵੱਧ ਜਾਣਗੇ ਕਿਉਂਕਿ ਪਾਰਕ ਬਣ ਗਈ, ਸੜਕ ਬਣ ਗਈ, ਹੈ ਨਾ। ਸਰਕਾਰ ਕੰਮ ਤਾਂ ਕਰ ਰਹੀ ਆ ਬਹੁਤ ਜ਼ਿਆਦਾ, ਇਹ ਤਾਂ ਚਲੋ ਆਪਾਂ ਤਾਰੀਫ ਕਰਦੇ ਹਾਂ ਜੋ ਕੰਮ ਹੋ ਰਹੇ ਨੇ। ਜਿਹੜੇ ਕੰਮ ਹਲੇ ਨਹੀਂ ਹੋ ਸਕੇ ਉਹਦੇ ਲਈ ਬੇਨਤੀ ਕਰਦੇ ਹਾਂ ਵੀ ਭਾਈ ਜਲਦੀ ਜਲਦੀ ਹੋਰ ਵੀ ਕੰਮ ਖਿੱਚੋ, ਤਾਂ ਜੋ ਲੋਕਾਂ ਨੂੰ ਵਧੀਆ ਸਹੂਲਤਾਂ ਮਿਲਣ। ਬਾਕੀ ਆਹ ਕੰਮਾਂ ਲਈ ਤਾਂ ਬਹੁਤ ਤਾਰੀਫ ਆ, ਸੜਕ ਬਣ ਗਈ ਅਤੇ ਪਾਰਕ ਬਣ ਗਈ। ਮੈਂ ਤੁਹਾਡਾ ਆਪਣਾ DC KHAROud ਫੱਗਣ ਮਾਜਰੇ ਵਾਲਾ, ਪਛਾਣ ਤਾਂ ਲਿਆ ਹੀ ਹੋਣਾ। ਇਸ ਮੈਨੂੰ ਸ਼ੌਂਕ ਆ ਬੋਲਣ ਦਾ, ਇਹ ਮਤਲਬ ਲੋਕਾਂ 'ਚ ਰਹਿਣ ਦਾ, ਗੱਲਬਾਤ ਕਰਦੇ ਰਹਿਣ ਦਾ ਜਨੂੰਨ ਆ, ਹੈ ਨਾ। ਅਤੇ ਇੱਕ ਇਹ ਵੀ ਆ ਵੀ ਜੇ ਕਿਤੇ ਇਕੱਲੇ ਵੀ ਹੋਈਏ ਤਾਂ ਮੋਬਾਇਲ ਦਾ ਵੀ ਬਹੁਤ ਸਹਾਰਾ ਵੀ ਆਪਾਂ ਵੀਡੀਓ ਬਣਾ ਕੇ ਵੀ ਲੋਕਾਂ 'ਚ ਆਪਣੀ ਇੰਟਰੈਕਸ਼ਨ ਰੱਖ ਸਕਦੇ ਹਾਂ ਅਤੇ ਬੰਦੇ ਨੂੰ ਇਕੱਲਾਪਨ ਨਹੀਂ ਮਹਿਸੂਸ ਹੁੰਦਾ। ਮੈਨੂੰ ਐਂ ਲੱਗਦਾ ਵੀ ਸਾਰੇ ਤੁਸੀਂ ਨਾਲ ਹੀ ਫਿਰਦੇ ਹੋ, ਮੇਰੇ ਨਾਲ ਹੀ ਸੈਰ ਕਰ ਰਹੇ ਹੋ। ਬਾਕੀ ਡਾਕਟਰ ਹੇਮਰਾਜ ਜੀ ਨੂੰ ਬੇਨਤੀ ਆ ਵੀ ਆ ਜਾ ਵੀਰੇ, ਲੇਟ ਕਰਾਤਾ ਤੈਨੇ। ਹੁਣ ਸਾਰੇ ਤੁਸੀਂ ਉਹਨੂੰ ਜ਼ਰੂਰ ਫੋਨ ਕਰ ਕਰਕੇ ਕਿਹੋ, ਜਿਹੜੇ ਵੀ ਦੋਸਤ ਮਿੱਤਰ ਦੇਖਣਗੇ, ਵੀ ਸਾਜਰੇ ਉੱਠ ਜਾ ਕਰ ਪਤੰਦਰਾ। ਓਕੇ ਬਾਈ ਜੀ। ਹਰਪਾਲ ਬਾਈ, ਵੈਲ ਡਨ, ਲਵ you.